ਜਿੱਦਣ ਸਿੱਧੂ ਦਾ ਹਾਦਸਾ ਹੋਇਆ ਸੀ ਤੇ ਜਦੋਂ ਅਸੀਂ ਆ ਕੇ ਦੇਖਿਆ, ਅਸੀਂ ਟਾਕੀ ਪੱਟ ਕੇ ਦੇਖਿਆ ਤੇ ਸਿੱਧੂ ਸੀ ਵਿੱਚ। ਉਹ ਨਾ ਆਪਣੇ ਤੇ ਡਿੱਗੇ ਪਏ ਸੀ ਗੇਅਰ ਤੇ ਹੀ। ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬਾਹਰ ਕੇਸ ਖੁੱਲ੍ਹੇ ਪਏ ਸੀ ਉਹਨਾਂ ਦੇ। ਤੇ ਜਦੋਂ ਮੈਂ ਚੱਕ ਕੇ ਉਹਨੂੰ ਸਾਹਮਣੇ ਕਰਿਆ, ਫਿਰ ਪਤਾ ਲੱਗਿਆ ਹੈਗਾ ਜੀ ਵੀ ਇਹ ਤਾਂ ਸਿੱਧੂ ਸਾਹਿਬ ਨੇ। ਤੇ ਉਹ ਆਪਣੇ ਡਾਟ ਲੱਗੀ ਹੋਈ ਸੀ ਤੇ ਉਹ ਨਾ ਅ, ਚੌਣ ਲੱਗ ਗਏ ਚੌਣ ਲੱਗ ਗਏ। ਜਦੋਂ ਅਸੀਂ ਉਹਦੇ ਕੋਲੇ ਵਗ ਗਏ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜਿੰਨੀ ਕੁ ਸਾਤੋਂ ਹੋਈ ਮਦਦ ਅਸੀਂ ਕਰਾਂਗੇ।
ਉਹ ਇੱਕ ਸਿਆਣੇ ਕਹਿੰਦੇ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਹਨਾ। ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ ਕਰੀ।
ਤਾਂ ਜੀ ਆਪਾਂ ਜਿੱਦਣ ਸਿੱਧੂ ਦਾ ਹਾਦਸਾ ਹੋਇਆ ਸੀ, ਉਧਰ ਜਮਾਰਕਿਆ ਤੋਂ ਅਸੀਂ ਅੱਗੇ ਤੋਂ ਆ ਰਹੇ ਸੀ, ਅਸੀਂ ਆਏ ਸੀ ਬਰਿਆਂ ਤੋਂ ਜੀ। ਆਪਾਂ ਰੇਹ ਭਰ ਕੇ ਲਿਆਏ ਸੀ ਅਹ ਮੁਰਗਿਆਂ ਦੀ। ਤੇ ਉਦਣ ਜਦੋਂ ਅਸੀਂ ਅੱਗੇ ਆ ਕੇ ਦੇਖਿਆ ਤੇ ਵੀ ਸਿੱਧੂ ਦੀ ਡੈਥ ਹੋ ਰਹੀ ਸੀ, ਕਿਸੇ ਨੂੰ ਪ- ਪਤਾ ਨਹੀਂ ਲੱਗਿਆ ਹੈਗਾ ਜੀ ਗੱਡੀ ਦੇ ਵਿੱਚ ਵੀ ਕੌਣ ਹੈ। ਤੇ ਜਦੋਂ ਅਸੀਂ ਆ ਕੇ ਦੇਖਿਆ, ਅਸੀਂ ਟਾਕੀ ਪੱਟ ਕੇ ਦੇਖਿਆ ਤੇ ਸਿੱਧੂ ਸੀ ਵਿੱਚ। ਉਹ ਨਾ ਆਪਣੇ ਤੇ ਡਿੱਗੇ ਪਏ ਸੀ ਗੇਅਰ ਤੇ ਹੀ। ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬਾਹਰ ਕੇਸ ਖੁੱਲ੍ਹੇ ਪਏ ਸੀ ਉਹਨਾਂ ਦੇ। ਤੇ ਜਦੋਂ ਮੈਂ ਚੱਕ ਕੇ ਉਹਨੂੰ ਸਾਹਮਣੇ ਕਰਿਆ, ਫਿਰ ਪਤਾ ਲੱਗਿਆ ਹੈਗਾ ਜੀ ਵੀ ਇਹ ਤਾਂ ਸਿੱਧੂ ਸਾਹਿਬ ਨੇ। ਫਿਰ ਮੈਨੂੰ ਬਥੇਰਾ ਜ਼ੋਰ ਲਾਇਆ ਵੀ ਤੂੰ ਇਹਨੂੰ ਨਾ ਚੱਕ, ਨਾ ਚੱਕ। ਮੈਂ ਆਖਿਆ ਵੀ ਨਹੀਂ, ਸਾਡੇ ਪਿੰਡ ਦਾ ਜੀ, ਵੀ ਅਸੀਂ ਲੈ ਕੇ ਜਾਵਾਂਗੇ। ਕੇਰਾਂ ਮੈਂ ਉੱਥੋਂ ਚੱਕ ਕੇ ਜੀ ਆਪਾਂ ਹਸਪਤਾਲ 'ਚ ਲੈ ਗਏ। ਉੱਥੇ ਜਾ ਕੇ ਫਿਰ ਉਹਨਾਂ ਦੀ ਕੋਰਟ ਸਮਾਨ ਕੀਤੀ ਜੀ।
ਬਈ ਕਿਹੋ ਜਿਹਾ ਮੰਜ਼ਰ ਸੀ ਉਸ ਦਿਨ, ਕਿੰਨਾ ਕੁ ਇਕੱਠ ਸੀ ਉਹ?
ਉੱਥੇ ਬਹੁਤ ਪੂਰਾ ਹੀ ਇਕੱਠ ਸੀ, ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਹੈਗਾ ਵੀ ਇਹਦੇ ਵਿੱਚ ਕੌਣ ਆ ਕੌਣ ਨਹੀਂ ਜੀ। ਤੇ ਵੀ ਉੱਧਰੋਂ ਜਦੋਂ ਅਸੀਂ ਆ ਗਏ, ਫਿਰ ਪਤਾ ਲੱਗਿਆ, ਨਹੀਂ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ।
ਸੋਨੂੰ ਕਿਵੇਂ ਪਹਿਚਾਣ ਆਈ ਸੀ?
ਪੰਚਾਨ ਤਾਂ ਵੀ ਜਿਵੇਂ ਹੁਣ ਆਪਾਂ ਰੋਜ਼ ਲੰਘਦੇ ਸੀ, ਆਪਣੇ ਕੋਲ ਦੀ ਗੱਡੀ ਵੀ ਲੰਘਦੀ ਸੀ ਬਾਈ ਦੀ, ਵੀ ਗੱਡੀਆਂ ਤਾਂ ਹੋਰ ਵੀ ਬਹੁਤ ਲੰਘਦੀਆਂ ਸੀ, ਪਰ ਉਹਨਾਂ ਦੀ ਗੱਡੀ ਦੀ ਵੀ ਅਲੱਗ ਹੀ ਪਛਾਣ ਸੀ। ਤੇ ਜਦੋਂ ਮੈਂ ਦੇਖਿਆ, ਮੈਂ ਦੂਰੋਂ ਹੀ ਮੱਥਾ ਠਣਕ ਗਿਆ ਵੀ ਇਹ ਤਾਂ ਬਾਈ ਦੀ ਗੱਡੀ ਹੈ। ਤੇ ਜਦੋਂ ਮੈਂ ਆ ਕੇ ਕੋਲੇ ਬਸ ਦੇਖਿਆ, ਦੂਜੇ ਆਪਣੇ ਨਾਲ ਸੀ ਜਿਹੜੇ ਮੁੰਡੇ, ਉਹਨਾਂ ਨੂੰ ਮੇਰੀ ਪਛਾਣ ਆ ਗਈ ਵੀ ਸਾਨੂੰ ਕੱਢ ਲਓ, ਕੱਢ ਲਓ ਜੀ, ਨਹੀਂ ਅਸੀਂ ਵੀ ਮਰ ਜਾਣੇ ਵਿੱਚ। ਤੇ ਫੇਰ ਵੀ ਮੈਂ ਜਦੋਂ ਕੱਢਣ ਲੱਗਿਆ ਸਿੱਧੂ ਨੂੰ, ਮੈਂ ਸਾਹਮਣੇ ਆਇਆ ਸੀਟ ਤੇ ਕਰ ਲਿਆ, ਫੇਰ ਵੀ ਨੀ ਮੇਰੇ ਕੋਈ ਨਾਲ ਲੱਗੇ। ਮੈਂ ਬਹੁਤ ਜਣਿਆਂ ਨੂੰ ਕਿਹਾ ਵੀ ਮੇਰੇ ਨਾਲ ਲੱਗ ਜਾ ਕੇ, ਫੇਰ ਵੀ ਉਹਨਾਂ ਨੂੰ ਮੈਂ ਛੱਡ ਕੇ ਮਗਰਲੇ ਮੁੰਡੇ ਨੂੰ ਬਾਹਰ ਕੱਢਤਾ। ਫੇਰ ਆ ਕੇ ਦੋ ਜਣੇ ਮੇਰੇ ਨਾਲ ਲੱਗੇ, ਫੇਰ ਅਸੀਂ ਬਾਹਰ ਕੱਢਿਆ ਜੀ।
ਅੱਜ ਬਈ ਮਕਾਨ ਪਾਇਆ ਸੀ, ਸਿੱਧੂ ਦੇ ਪਿਤਾ ਆਏ ਸੀਗੇ, ਕੀ ਕਹਿ ਰਹੇ ਸੀ?
ਉਹ ਤਾਂ ਜੀ ਅਹ ਜਦੋਂ ਆਪਣੇ ਹੁਣ ਬਾਰਿਸ਼ ਪੈ ਰਹੀ ਸੀ ਤੇ ਮਕਾਨ, ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਵੀ ਜਦੋਂ ਵੀ ਤੁਹਾਨੂੰ ਕੋਈ ਵੀ ਭੀੜ ਪਵੇ ਮੇਰੇ ਕੋਲੇ ਆ ਜਾਇਓ ਤੁਸੀਂ। ਤੇ ਉਹ ਆਪਣੇ ਡਾਟ ਲੱਗੀ ਹੋਈ ਸੀ ਤੇ ਉਹ ਨਾ ਅਹ ਚੌਣ ਲੱਗ ਗਏ ਚੌਣ ਲੱਗ ਗਏ। ਜਦੋਂ ਅਸੀਂ ਉਹਦੇ ਕੋਲੇ ਵਗ ਗਏ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜਿੰਨੀ ਕੁ ਸਾਤੋਂ ਹੋਈ ਮਦਦ ਅਸੀਂ ਕਰਾਂਗੇ। ਤੇ ਹੁਣ ਉਹਨਾਂ ਦੀ ਬਦੌਲਤ ਵੀ ਆਪਣੇ ਮਕਾਨ ਪੈ ਰਹੇ। ਬਹੁਤ ਵਧੀਆ ਜੀ, ਧੰਨਵਾਦ ਉਹਨਾਂ ਦਾ, ਇੰਨੀ ਕੁ ਮਿਹਰਬਾਨੀ।
ਬਿਲਕੁਲ ਮੈਂ ਕਹਿ ਸਕਦਾ ਵੀ ਉਹ ਇੱਕ ਸਿਆਣੇ ਕਹਿੰਦੇ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਹਨਾ। ਮਾੜਾ ਵਕਤ ਆਇਆ, ਘਟਨਾ ਘਟੀ, ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਜੋ ਹਾਲਾਤ ਉੱਥੇ ਸੀਗੇ ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ, ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ ਕਰੀ ਸੀ।
ਸਾਨੂੰ ਸਾਰੇ ਪਿੰਡ ਨੂੰ ਦੁੱਖ ਆ ਜੀ।
ਮੈਂ ਮੈਂ- ਮੈਨੂੰ ਯਾਦ ਸੀ, ਪਰ ਕਦੇ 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 ਆਪਾਂ ਕਰਜ਼ਾ ਜਿਹੜਾ ਉਦੋਂ ਹੀ ਉਤਾਰ ਸਕਦੇ ਹਾਂ ਜਦੋਂ ਕਿਤੇ ਸਮਾਂ ਮਿਲਦਾ ਹੈ ਨਾ। ਤਾਂ ਵੀਰ ਨੇ ਇੱਛਾ ਜ਼ਾਹਿਰ ਕੀਤੀ, ਮੈਂ ਮਕਾਨ ਤੋਂ ਬਿਨਾਂ ਤੰਗ ਹਾਂ, ਤੇ ਇੱਕੋ ਹੀ ਕਮਰਾ, ਦੋ ਭਰਾ ਰਹਿੰਦੇ ਸੀਗੇ, ਇੱਕ ਬਾਰਿਸ਼ ਦਾ ਸੀਜ਼ਨ ਆ, ਤਾਂ ਮੈਂ ਇਹਨੂੰ ਵਾਅਦਾ ਕੀਤਾ ਸੀ ਵੀ ਚਲੋ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਿਰੇ ਲਾਵਾਂਗੇ। ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ, ਬੜੀ ਖੁਸ਼ੀ ਹੈ ਇਸ ਗੱਲ ਦੀ। ਪਰਮਾਤਮਾ ਸਾਰੇ ਪਰਿਵਾਰ ਤੇ ਤੰਦਰੁਸਤੀ ਮਿਹਰ ਭਰਿਆ ਹੱਥ ਰੱਖੇ।
ਅ, ਅੰਕਲ, ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ ਸਿੱਧੂ ਪਰਿਵਾਰ ਵੱਲੋਂ?
ਬਿਲਕੁਲ, ਵੈਸੇ ਮੇਰੀ ਆਦਤ ਨਹੀਂ, ਮੈਂ ਅੱਜ ਕੈਮਰੇ ਸਾਹਮਣੇ ਆਇਆ। ਮੈਂ ਕਦੇ ਚੱਲਦਾ ਤਾਂ ਦੇਖੋ ਰਹਿੰਦਾ ਹੀ ਹੈ। ਸ਼ੁਭਦੀਪ ਦੇ ਸਮੇਂ ਤੋਂ ਹੀ ਮੇਰਾ ਖਿਆਲ ਮੈਨੂੰ ਵੀ ਬੇਟੇ ਨੇ ਕਦੇ ਮੇਰੇ ਨਾਲ ਜ਼ਿਕਰ ਨਹੀਂ ਕੀਤਾ ਸੀ ਮੈਂ ਫਲਾਨੀ ਜਗ੍ਹਾ ਤੇ ਕਰਦਾ ਚੈਰਿਟੀ, ਉਹ ਕਰਦਾ, ਮਤਲਬ ਬੰਦੇ ਕਦੇ ਨਹੀਂ ਸੀ, ਮਤਲਬ ਕੈਮਰੇ ਅੱਗੇ ਆਉਣ ਦਾ ਸ਼ੁਰੂ ਤੋਂ ਨਹੀਂ ਹੈਗਾ। ਪਰੰਤੂ ਅੱਜ ਚਲੋ ਤੁਸੀਂ ਤੁਸੀਂ ਇੱਕ ਪੱਤਰਕਾਰ ਨਹੀਂ, ਇੱਕ ਭਰਾ ਕਰਕੇ, ਪੁਰਾਣੇ ਆਪਣੇ ਜਵਾਕ ਕਰਕੇ ਆਪਾਂ ਗੱਲ ਕਰਦੇ ਹਾਂ ਇਸ ਗੱਲ ਦੀ ਵੀ ਇਹ ਤਾਂ ਮਿਸ਼ਨ ਹੈ ਜਿਹੜਾ ਚੱਲਦੇ ਰਹਿਣਾ, ਪਹਿਲਾਂ ਵੀ ਕਰਦੇ ਸੀ, ਅੱਗੇ ਵੀ ਕਰਦੇ ਰਵਾਂਗੇ। ਔਰ ਬਾਕੀ ਇਹ ਜਿਹੜੇ ਦਲਿਤ ਭਰਾ ਨੇ, ਸਾਰੇ ਪਰਿਵਾਰ ਆ ਆਪਣੇ, ਤੇ ਜਿਵੇਂ ਕੋਈ ਇਹਨਾਂ ਤੇ ਕਦੋਂ ਵੀ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਆਪਣਾ ਇੱਕ ਪਰਿਵਾਰ ਹੋਣ ਦੇ ਨਾਤੇ ਨਾਲ ਖੜਨ ਦਾ ਹੱਕ ਬਣਦਾ।
ਪੰਜਾਬ ਦੇ ਵਿੱਚ ਇੰਨੀ ਦਿਨੀ ਹੜ੍ਹ ਆਏ ਹੋਏ ਨੇ ਜੀ, ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਸਾਰੇ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੋਈ ਅਪੀਲ ਜਾਂ ਕਿਉਂ ਵੱਡਾ ਨੁਕਸਾਨ ਹੋਇਆ ਜੀ ਪੰਜਾਬ?
ਬਿਲਕੁਲ, ਵੈਸੇ ਤਾਂ ਸਮਾਜ ਸਮਾਜ ਸੇਵੀ ਜਥੇਬੰਦੀਆਂ ਨੇ ਪਹਿਲਾਂ ਵੀ ਕੋਈ ਕਸਰ ਨਹੀਂ ਛੱਡੀ। ਸਾਡੇ ਐਨ ਆਰ ਆਈ ਭਰਾਵਾਂ ਨੇ ਜਦੋਂ ਪਿਛਲੀ ਵਾਰ ਘੱਗਰ ਦਾ ਵੀ ਸਾਰਾ ਰੇਤਾ ਵੀ ਸਾਫ਼ ਕਰਕੇ ਆਏ ਸੀਗੇ, ਰਾਸ਼ਨ ਵਗੈਰਾ ਸਾਰੇ ਆਪੋ ਆਪਣੇ ਪੱਧਰ ਤੇ ਜਿੰਨੀ ਵੀ ਕੋਈ ਕਰ ਸਕਦਾ, ਸਾਰੇ ਪੋਲੀਟੀਸ਼ਨ ਨਾਲ ਜੁੜੇ ਹੋਏ ਲੋਕ ਵੀ ਕਰ ਰਹੇ ਨੇ ਤੇ ਸਮਾਜ ਸੇਵਾ ਵਾਲੇ ਵੀ ਕਰ ਰਹੇ ਨੇ। ਤਾਂ ਹਲੇ ਤਾਂ ਮੈਂ ਕਹਿ ਸਕਦਾ ਆਪਾਂ ਹੜ੍ਹ ਆਏ ਨਹੀਂ ਕਹਿ ਸਕਦੇ, ਹਲੇ ਤਾਂ ਆਉਣੇ ਨੇ, ਜਿੱਦਾਂ ਦੀ ਸੰਭਾਵਨਾ ਬਣੀ ਹੋਈ ਹੈ ਜਾਂ ਜਿੱਦਾਂ ਦਾ ਮੌਸਮ ਬਣਿਆ ਹੋਇਆ। ਹਾਲੇ ਅਸੀਂ ਆਉਣ ਵਾਲੀਆਂ ਪਰਿਸਥਿਤੀਆਂ ਵਾਸਤੇ ਵੀ ਤਿਆਰ ਬਰ ਤਿਆਰ ਹਾਂ, ਤੇ ਜੇ ਕੋਈ ਕਿਸੇ ਭਰਾ ਤੇ ਸੰਕਟ ਆਊਗਾ, ਰਲ ਮਿਲ ਕੇ ਸਾਰੇ ਆਪਦੀ ਪੂਰੀ ਵਾਹ ਲਾਵਾਂਗੇ।